ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਪੰਜਵੀਂ ਜਮਾਤ ਦਾ ਗਣਿਤ ਵਾਲੀ ਪੁਸਤਕ ਤੋਂ ਕੰਮ ਸ਼ੁਰੂ ਕੀਤਾ ਸੀਗਾ। ਉਹਦੇ 2.3 ਅਭਿਆਸ ਦੇ 9ਵੇਂ ਸਵਾਲ ਦੇ ਉੱਤੇ ਪਹੁੰਚ ਗਏ ਬੇਟਾ। ਤਾਂ ਧਿਆਨ ਦੇ ਨਾਲ ਦੇਖਣਾ ਹੈ ਕਿਸ ਤਰ੍ਹਾਂ ਸਵਾਲ ਪਾਇਆ ਹੋਇਆ ਇਹਨੇ। ਕਹਿੰਦਾ ਅੰਕਾਂ 9 3 4 0 7 ਦੀ ਵਰਤੋਂ ਕਰਦੇ ਹੋਏ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਤੇ ਛੋਟੀ ਤੋਂ ਛੋਟੀ ਸੰਖਿਆ ਪਤਾ ਕਰੋ ਤੇ ਇਹਨਾਂ ਦਾ ਅੰਤਰ ਵੀ ਪਤਾ ਕਰੋ। ਠੀਕ ਹੈ, ਤਾਂ ਬੇਟਾ ਆਪਾਂ ਪਹਿਲਾਂ ਤਾਂ ਇਹਨੂੰ ਲੜੀ 'ਚ ਲਿਖਣਾ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ। ਠੀਕ ਹੈ ਬੇਟਾ, ਤਾਂ ਪਹਿਲਾਂ ਆਪਾਂ ਵੱਡੀ ਤੋਂ ਵੱਡੀ ਸੰਖਿਆ ਲਿਖਾਂਗੇ। ਠੀਕ ਹੈ, ਇਨ ਕਿਹੜੇ ਪੰਜ ਅੰਕਾਂ ਤੋਂ ਵੱਡੀ ਤੋਂ ਵੱਡੀ ਸੰਖਿਆ, ਇਹਨਾਂ ਤੋਂ ਬੇਟਾ ਵੱਡੀ ਤੋਂ ਵੱਡੀ ਸੰਖਿਆ ਬਣਾਉਣ ਦੇ ਲਈ ਅਸੀਂ ਛੋਟੀ ਤੋਂ ਛੋਟੀ ਸੰਖਿਆ ਇਕਾਈ ਸਥਾਨ ਤੇ ਲਿਖਦੇ ਹਾਂ। ਠੀਕ ਹੈ, ਜੇ ਆਪਾਂ ਸਭ ਤੋਂ ਵੱਡੀ ਸੰਖਿਆ ਬਣਾਉਣੀ ਹੈ ਤਾਂ ਸਭ ਤੋਂ ਛੋਟੀ ਸੰਖਿਆ ਇਕਾਈ ਸਥਾਨ ਤੇ। ਸਭ ਤੋਂ ਛੋਟੀ ਸੰਖਿਆ ਕੀ ਹੈ? 0। ਫਿਰ ਇਦੂ ਬਾਅਦ ਦੇ ਵਿੱਚ ਉਦੂ ਵੱਡੀ 3, ਫਿਰ 4, ਫਿਰ 7 ਤੇ ਫਿਰ 9। ਠੀਕ ਹੈ ਬੇਟਾ, ਇਧਰੋਂ ਲਿਖਣੀ ਸ਼ੁਰੂ, ਸਭ ਤੋਂ ਛੋਟੀ ਸੰਖਿਆ ਇੱਧਰ ਲਿਖ ਦੇਣੀ ਹੈ। ਠੀਕ ਹੈ, ਹੁਣ ਉਹ ਕਹਿੰਦਾ ਵੱਡੀ ਤੋਂ ਵੱਡੀ ਆਹ ਸੰਖਿਆ ਹੋਗੀ, ਇਦੋਂ ਵੱਡੀ ਸੰਖਿਆ ਇਹਨਾਂ ਅੰਕਾਂ ਨਾਲ ਨਹੀਂ ਲਿਖੀ ਜਾ ਸਕਦੀ। ਤੇ ਫਿਰ ਬੇਟਾ ਛੋਟੀ ਤੋਂ ਛੋਟੀ ਸੰਖਿਆ, ਫਿਰ ਆਪਾਂ ਛੋਟੀ ਸੰਖਿਆ ਲਿਖਣੀ ਹੈ ਇਹਨਾਂ ਹੀ ਅੰਕਾਂ ਦੀ। ਠੀਕ ਹੈ, ਜਦੋਂ ਆਪਾਂ ਛੋਟੀ ਸੰਖਿਆ, ਛੋਟੀ ਤੋਂ ਛੋਟੀ ਸੰਖਿਆ ਲਿਖਣੀ, ਫਿਰ ਸਭ ਤੋਂ ਵੱਡਾ ਅੰਕ ਇਕਾਈ ਸਥਾਨ ਦੇ ਉੱਤੇ 9, ਫਿਰ ਉਦੂ ਛੋਟਾ ਅੰਕ 7, ਫਿਰ ਉਦੂ ਛੋਟਾ ਅੰਕ 4, ਫਿਰ ਉਦੂ ਛੋਟਾ ਅੰਕ। ਬੇਟਾ ਇੱਥੇ ਬਸ ਧਿਆਨ ਰੱਖਣਾ ਇੱਥੇ, ਕਿਉਂਕਿ 0 ਲਾਸਟ ਤੇ ਆ ਗਈ ਤਾਂ ਫਿਰ ਇਹ ਸੰਖਿਆ 4 ਅੰਕਾਂ ਦੀ ਰਹਿ ਜਾਣੀ। 0 ਨੂੰ ਲਾਸਟ ਤੇ ਨਹੀਂ ਲਿਆਉਣਾ, ਉਹ 0 ਇੱਕ ਪੁਆਇੰਟ ਪਹਿਲਾਂ ਲਿਆ ਕੇ ਤੇ ਲਾਸਟ ਦੇ ਉੱਤੇ ਸਭ ਤੋਂ ਛੋਟਾ ਅੰਕ ਅਸੀਂ 3 ਲਿਖ ਦਵਾਂਗੇ। ਠੀਕ ਹੈ ਬੇਟਾ, ਇਹ ਵੱਡੀ ਤੋਂ ਵੱਡੀ ਸੰਖਿਆ ਹੋਗੀ, ਇਹ ਛੋਟੀ ਤੋਂ ਛੋਟੀ ਸੰਖਿਆ ਹੋਗੀ। ਹੁਣ ਇਹਨਾਂ ਦਾ ਅੰਤਰ ਆ ਜਿਹੜਾ ਆਪਾਂ ਕੱਢ ਲੈਂਦੇ ਘਟਾਓ ਕਰਕੇ। 10 ਚੋਂ 9 ਗਏ 1, ਇੱਥੇ 2 ਰਹਿ ਗਏ ਸੀਗੇ, 2 ਤੇ ਇਧਰੋਂ ਹਾਸਲ ਲਿਆ, 12 ਚੋਂ 7 ਗਏ 5, ਇੱਥੇ 3 ਰਹਿ ਗਏ ਬੇਟਾ, ਇਧਰੋਂ ਹਾਸਲ ਇਹਨੇ ਲੈ ਲਿਆ ਸੀ, ਇਧਰੋਂ ਹਾਸਲ ਲਊਗਾ, 13 ਚੋਂ 4 ਗਏ 9, ਇੱਥੇ 6 ਰਹਿ ਗਏ ਸੀ ਬੇਟਾ, 6 ਚੋਂ 0 ਗਈ 6 ਤੇ 9 ਚੋਂ 3 ਗਏ 6। ਠੀਕ ਹੈ ਬੇਟਾ, ਆ ਇਹਦਾ ਅੰਤਰ ਆ ਗਿਆ, ਤਿੰਨਾਂ ਤੋਂ ਬਾਅਦ ਕੋਮਾ ਲਾ ਕੇ 66,951 ਸਾਡਾ ਉੱਤਰ ਆ ਗਿਆ। ਠੀਕ ਹੈ ਬੇਟਾ, ਹੁਣ ਬੇਟਾ ਆਪਾਂ ਅਗਲਾ ਸਵਾਲ ਕਰਦੇ ਹਾਂ, ਸਵਾਲ ਨੰਬਰ 11। ਤਾਂ ਸਵਾਲ ਨੰਬਰ 10 ਦੇ ਉੱਤੇ ਆ ਗਏ ਬੇਟਾ। ਸਵਾਲ ਨੰਬਰ 10 ਦੇ ਵਿੱਚ ਦੇਖੋ ਕੀ ਕਹਿੰਦਾ ਪਿਆ। ਸਵਾਲ ਨੰਬਰ 10 ਦੇ ਵਿੱਚ ਕਹਿੰਦਾ ਪਿਆ 4 ਅੰਕਾਂ ਦੀ ਕੋਮਾ 3 ਅੰਕਾਂ ਦੀ ਅਤੇ 2 ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆਵਾਂ ਦਾ ਜੋੜਫਲ ਪਤਾ ਕਰੋ। ਤਾਂ ਸਵਾਲ ਨੰਬਰ 10, 4 ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਕਿਹੜੀ ਹੋਗੀ ਬੇਟਾ? 4 9 2 3 4 9। 3 ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ 3 9 999। ਠੀਕ ਹੈ ਬੇਟਾ। 2 ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ 99। ਇਹਦਾ ਕਹਿੰਦਾ ਜੋੜਫਲ ਪਤਾ ਕਰੋ। ਇਹ ਤਾਂ ਸੌਖਾ ਹੀ ਆ ਸਵਾਲ ਹੈ ਨਾ। ਤਾਂ 9 ਤੇ 9 18 ਤੇ 9 27 ਦਾ 7 ਆ, ਇੱਥੇ ਹਾਸਲ ਆ ਗਏ 2, 2 ਤੇ 9 11, 9 20 ਤੇ 9 29, ਇੱਥੇ ਹਾਸਲ ਆ ਗਏ ਫੇਰ 2, 2 ਤੇ 9 11 ਤੇ 9 20, ਹਾਸਲ ਫੇਰ ਇੱਥੇ 2 ਆ ਗਏ, 2 ਤੇ 9 11, ਤਾਂ ਇਹ ਆ ਗਏ ਬੇਟਾ ਕੌਮਾ ਲਾ ਕੇ 11,097। ਠੀਕ ਹੈ ਬੇਟਾ, ਇਹ ਸੀਗਾ ਸਵਾਲ ਨੰਬਰ 10। ਹੁਣ ਬੇਟਾ ਆਪਾਂ ਸਵਾਲ ਨੰਬਰ 11 ਕਰਦੇ ਹਾਂ। ਸਵਾਲ ਨੰਬਰ 11 ਨੂੰ ਧਿਆਨ ਦੇ ਨਾਲ ਦੇਖੋ ਤੁਸੀਂ ਕੀ ਕਹਿੰਦਾ ਪਿਆ। ਕਹਿੰਦਾ ਸੰਖਿਆ 96,074 ਵਿੱਚ 6 ਦੇ ਸਥਾਨਕ ਮੁੱਲ ਅਤੇ 7 ਦੇ ਸਥਾਨਕ ਮੁੱਲ ਦਾ ਅੰਤਰ ਪਤਾ ਕਰੋ। ਤਾਂ ਸਵਾਲ ਨੰਬਰ 11 ਕਹਿੰਦਾ ਪਿਆ 6 ਦਾ ਸਥਾਨਕ ਮੁੱਲ ਕੀ ਹੈ ਪੁੱਤ? 6 ਦਾ ਸਥਾਨਕ ਮੁੱਲ, ਸਥਾਨਕ ਮੁੱਲ ਬੇਟਾ ਤੁਹਾਨੂੰ ਦੱਸਿਆ ਸਥਾਨਕ ਮੁੱਲ ਹੁੰਦਾ ਜਿਹੜਾ ਕਿਸੇ ਸੰਖਿਆ ਅੰਕ ਨੇ ਸੰਖਿਆ ਦੇ ਵਿੱਚ ਸਥਾਨ ਗ੍ਰਹਿਣ ਕਰਨ ਕਰਕੇ ਬਣਾਇਆ ਹੁੰਦਾ। 6 ਦਾ ਸਥਾਨਕ ਮੁੱਲ 6 ਨੂੰ ਬਾਹਰ ਕੱਢ ਲਾਂਗੇ, 6 ਐਜ਼ it is, ਤੇ ਸੱਜੇ ਹੱਥ ਜਿੰਨੇ ਅੰਕ ਆ ਉਨੀਆਂ ਹੀ ਜ਼ੀਰੋਆਂ। 6 ਕੇ 6 ਦਾ ਸਥਾਨਕ ਮੁੱਲ ਕਿੰਨਾ ਆ ਗਿਆ ਬੇਟਾ? ਕਿਉਂਕਿ 6 ਹਜ਼ਾਰਵੇਂ ਸਥਾਨ ਤੇ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਤਾਂ 6000 ਹੋ ਗਿਆ। ਠੀਕ ਹੈ, 1 2 3 ਜ਼ੀਰੋਆਂ। ਠੀਕ ਹੈ, ਜਾਂ ਇਹਨੂੰ 6 ਗੁਣਾ 1000 ਕਰਾਂਗੇ ਤਾਂ ਵੀ 6000 ਹੀ ਆਉਣਾ। ਹੁਣ ਬੇਟਾ 6 ਦਾ ਸਥਾਨਕ ਮੁੱਲ ਤੇ 7 ਦਾ ਸਥਾਨਕ ਮੁੱਲ, 7 ਦਾ ਸਥਾਨਕ ਮੁੱਲ, 7 ਦਾ ਸਥਾਨਕ ਮੁੱਲ ਕਿੰਨਾ ਬੇਟਾ? 7 ਦਹਾਈ ਸਥਾਨ ਤੇ ਹੈ, ਜਾਂ 7 ਗੁਣਾ 10 ਜਾਂ 7 ਬਾਹਰ ਕੱਢ ਕੇ ਸੱਜੇ ਹੱਥ ਜਿੰਨੇ ਅੰਕ ਆ ਉਨੀਆਂ ਜ਼ੀਰੋਆਂ, 70 ਆ ਗਿਆ ਬੇਟਾ।
ਸਥਾਨ ਗ੍ਰਹਿਣ ਕਰਕੇ, ਠੀਕ ਹੈ। ਤਾਂ ਇਹਦਾ ਕਹਿੰਦਾ ਅੰਤਰ ਪਤਾ ਕਰਨਾ। 10, 0 ਦੀ 0, 10 ਚੋਂ 7 ਗਏ 3, ਕਿਉਂਕਿ ਉਧਰੋਂ ਹਾਸਲ ਲਊਗਾ, 0 ਚੋਂ 7 ਜਾ ਨਹੀਂ ਸਕਦੇ। ਇੱਥੇ 9 ਰਹਿ ਗਏ, 9 ਦੇ 9, ਤੇ ਇੱਥੇ ਬੇਟਾ 6 ਤੋਂ ਹਾਸਲ ਲਿਆ ਸੀ, 5 ਰਹਿ ਗਏ। ਇਹ ਇੱਕ ਕੌਮਾ ਲਾਵਾਂਗੇ ਤਿੰਨਾਂ ਤੋਂ ਬਾਅਦ, 5930 ਉੱਤਰ ਆ ਗਿਆ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 11। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।